ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਚੈਨਲ ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਤੁਹਾਡੀ ਚੜ੍ਹਦੀ ਕਲਾ ਦੀ ਹਮੇਸ਼ਾ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਅੱਜ ਐਤਵਾਰ ਦਾ ਦਿਨ, 28 ਸਤੰਬਰ ਤੇ 13 ਦਿਨ ਅੱਸੂ ਦਾ ਮਹੀਨਾ ਗਿਆ। ਸੋ ਹਾਜ਼ਰ ਹਾਂ 28 ਸਤੰਬਰ ਦੇ ਮੌਸਮ ਦੀ ਅਪਡੇਟ ਲੈ ਕੇ। ਸੋ ਦੋਸਤੋ, ਅੱਜ ਤੋਂ ਜਿਹੜਾ ਉੱਤਰ ਭਾਰਤ ਦਾ ਮੌਸਮ ਆ, ਥੋੜ੍ਹਾ ਥੋੜ੍ਹਾ ਇਹਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਊਗੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਜਿਹੜੀਆਂ ਪੱਛਮੀ ਹਵਾਵਾਂ ਚੱਲ ਰਹੀਆਂ ਸੀ, ਉਹਨਾਂ ਨੂੰ ਬ੍ਰੇਕ ਲੱਗੂਗੀ ਔਰ ਅੱਜ ਤੋਂ ਇਹ ਜਿਹੜੀ ਹਵਾਵਾਂ ਦੀ ਦਿਸ਼ਾ ਹੈ, ਉਹ ਪੂਰਬੀ ਹੋ ਜਾਊਗੀ। ਪੱਛਮ ਦੀ ਜਗ੍ਹਾ ਹੁਣ ਪੁਰੇ ਦੀ ਹਵਾ ਚੱਲੂਗੀ, ਜਿਹਦੇ ਨਾਲ ਟੈਂਪਰੇਚਰ ਅਪ ਹੋਣਗੇ। ਜੇ ਕੱਲ੍ਹ 35 ਡਿਗਰੀ ਦੇ ਲਗਭਗ ਜਿਹੜਾ ਟੈਂਪਰੇਚਰ ਸੀ, ਤਾਂ ਅੱਜ ਉਹ 37 ਤੋਂ 37 ਦੇ ਦਰਮਿਆਨ ਜਾ ਸਕਦਾ। ਪੁਰੇ ਦੀ ਹਵਾ ਕਾਰਨ ਜਿਹੜੀ ਗਰਮੀ ਦਾ ਵਾਧਾ ਹੁੰਦਾ, ਹੁੰਮਸ ਵੱਧਦੀ ਆ, ਮੁੜਕਾ ਜ਼ਿਆਦਾ ਆਉਂਦਾ ਤੇ ਗਰਮੀ ਜ਼ਿਆਦਾ ਮਹਿਸੂਸ ਹੁੰਦੀ ਆ। ਸੋ ਦੋਸਤੋ, ਨਾਲ ਹੀ ਉੱਤਰ ਭਾਰਤ ਦੇ ਇਲਾਕਿਆਂ ਵਿੱਚ ਥੋੜ੍ਹੀ ਥੋੜ੍ਹੀ ਬੱਦਲਵਾਹੀ, ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਬੱਦਲਵਾਹੀ ਜਿਹੜੀ ਆ, ਤਕਰੀਬਨ ਉੱਤਰ ਭਾਰਤ ਦੇ ਜ਼ਿਆਦਾਤਰ ਇਲਾਕਿਆਂ 'ਚ ਜਿਹੜਾ ਛਾ ਜਾਣ ਦਾ ਅਨੁਮਾਨ ਆ। ਬਾਰਿਸ਼ ਦੀ ਕੋਈ ਬਾਹਲੀ ਸੰਭਾਵਨਾ ਨਹੀਂ ਹੈ। ਰਾਜਸਥਾਨ ਦੇ ਕੁਝ ਹਿੱਸੇ ਤੇ ਬਾਰਿਸ਼ ਹੋ ਸਕਦੀ ਆ ਤੇ ਛਿਟਪੁਟ ਬੂੰਦਾਬਾਂਦੀ, ਕਿਉਂਕਿ ਜਦੋਂ ਹੁੰਮਸ ਜ਼ਿਆਦਾ ਹੁੰਦੀ ਆ ਤੇ ਲੋਕਲ ਐਕਟੀਵਿਟੀ ਵੀ ਹੋ ਜਾਂਦੀ ਆ, ਬੱਦਲ ਬਣ ਜਾਂਦੇ ਨੇ ਜ਼ਿਆਦਾ ਗਰਮੈਸ਼ ਦੇ ਨਾਲ, ਉਹ ਕਿਤੇ ਨਾ ਕਿਤੇ ਥੋੜ੍ਹੇ ਏਰੀਏ 'ਚ ਬੂੰਦਾਬਾਂਦੀ ਹਲਕੀ ਕਰ ਸਕਦੇ ਨੇ। ਸੋ ਇਹ ਜਿਹੜਾ ਮੌਸਮ ਆ, ਇਹ ਤਕਰੀਬਨ 30 ਸਤੰਬਰ ਤੱਕ ਦੋਸਤੋ ਇਸੇ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਪਰਿਵਰਤਨ ਇਹਦੇ 'ਚ ਹੁੰਦਾ ਜਾਊਗਾ, ਕਿਉਂਕਿ ਮੌਸਮ ਜਿਹੜਾ ਇਹ ਫਿਰ ਗਤੀਸ਼ੀਲ ਹੋਣ ਜਾ ਰਿਹਾ। ਇੱਕ ਤਾਂ ਜਿਹੜਾ ਬੰਗਾਲ ਦੀ ਖਾੜੀ ਤੋਂ ਚੱਲਿਆ ਹੋਇਆ ਸਾਈਕਲੋਨ, ਚੱਕਰਵਾਤੀ ਤੂਫਾਨ, ਜਿਹਨੇ ਕਿ ਤਕਰੀਬਨ ਜਿਹੜਾ ਅੱਜ ਆਪਣਾ ਮੱਧ ਪ੍ਰਦੇਸ਼ ਤੋਂ ਹੁੰਦਾ ਹੋਇਆ ਮਹਾਰਾਸ਼ਟਰ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਅੱਗੇ ਉਹ ਕੱਲ੍ਹ ਗੁਜਰਾਤ ਨੂੰ ਪ੍ਰਭਾਵਿਤ ਕਰੂਗਾ।
ਤਕਰੀਬਨ ਮਹਾਰਾਸ਼ਟਰ ਦੇ ਵਿੱਚ ਬਹੁਤ ਭਾਰੀ ਬਰਸਾਤ ਇਹ ਚੱਕਰਵਾਤ ਵੱਲੋਂ ਦਿੱਤੀ ਜਾ ਰਹੀ ਆ। ਤਕਰੀਬਨ ਹੜ੍ਹ ਲਿਆ ਤੇ ਉੱਥੇ ਮਹਾਰਾਸ਼ਟਰ ਦੇ ਏਰੀਏ 'ਚ। ਤੇ ਕੱਲ੍ਹ ਤੋਂ ਇਹ ਹੋ ਸਕਦਾ ਵੀ ਅੱਜ ਸ਼ਾਮ ਤੋਂ ਹੀ ਗੁਜਰਾਤ ਦੇ ਵਿੱਚ ਜਾ ਕੇ ਜਦੋਂ ਆਪਣਾ ਪ੍ਰਭਾਵ ਛੱਡੂ, ਤਾਂ ਫਿਰ ਗੁਜਰਾਤ ਦੇ ਨਾਲ ਕੁਝ ਰਾਜਸਥਾਨ ਦਾ ਏਰੀਆ ਵੀ ਲੱਗਦਾ, ਮੱਧ ਪ੍ਰਦੇਸ਼ ਦੇ ਨਾਲ ਵੀ, ਮਹਾਰਾਸ਼ਟਰ ਦੇ ਨਾਲ। ਇਸ ਕਰਕੇ ਇਹ ਜਿਹੜੇ ਜਿਹੜੇ ਇਲਾਕਿਆਂ ਦੇ ਨਾਲ ਜੋ ਸਟੇਟਾਂ ਦੀਆਂ ਜਿਹੜੀਆਂ ਸੀਮਾਵਾਂ ਲੱਗਦੀਆਂ ਨੇ, ਉੱਥੇ ਇਹਨਾਂ ਦਾ ਇਸ ਜਿਹੜਾ ਚੱਕਰਵਾਤੀ ਤੂਫਾਨ ਦਾ ਪ੍ਰਭਾਵ ਕਾਫੀ ਜ਼ਿਆਦਾ ਦੇਖਣ ਨੂੰ ਮਿਲੂਗਾ। ਤੇ ਹਵਾ ਦੀ ਖੇਡ ਆ, ਹੋ ਸਕਦਾ ਵੀ ਜੇ ਹਵਾਵਾਂ ਦਾ ਜ਼ੋਰ ਪੈ ਜੇ ਤਾਂ ਇਹ ਰਾਜਸਥਾਨ ਦਾ ਤਕਰੀਬਨ ਵੱਧ ਹਿੱਸਾ ਪ੍ਰਭਾਵਿਤ ਕਰਦਾ ਹੋਇਆ ਕੁਛ ਦਿੱਲੀ, ਹਰਿਆਣਾ ਤੇ ਪੰਜਾਬ ਵੱਲ ਨੂੰ ਵੀ ਆ ਸਕਦਾ। ਸੋ ਵੈਸੇ ਜਿਹੜਾ ਮਤਲਬ ਉੱਤਰ ਭਾਰਤ ਦਾ ਮੌਸਮ ਆ, ਇਹ 3 ਦਿਨਾਂ ਦੌਰਾਨ ਬੱਦਲਵਾਈ ਆ ਜਿਹੜੀ, ਇਹ ਥੋੜ੍ਹੀ ਥੋੜ੍ਹੀ ਵਧੂਗੀ। ਜੇ ਅੱਜ ਥੋੜ੍ਹੀ ਘੱਟ ਆ, ਕੱਲ੍ਹ ਨੂੰ ਵੱਧ ਸਕਦੀ ਆ ਮਾੜੀ ਮੋਟੀ, ਪਰਸੋਂ ਨੂੰ ਹੋਰ ਵੀ ਜ਼ਿਆਦਾ ਬੱਦਲਵਾਈ ਹੋ ਸਕਦੀ ਆ। ਸੋ ਦੋਸਤੋ, ਇਹ ਜਿਹੜਾ ਬੱਦਲਵਾਈ ਦਾ ਕਰਮ ਆ ਨਾ, ਇਹ ਅੱਜ ਤੋਂ ਥੋੜ੍ਹਾ ਥੋੜ੍ਹਾ ਸ਼ੁਰੂ ਹੁੰਦਾ। ਹੋ ਸਕਦਾ ਵੀ 6 ਤਰੀਕ ਨੂੰ ਭਾਰੀ ਬਾਰਿਸ਼ ਦੇ ਕੇ ਇਹ ਜਿਹੜਾ ਮੌਸਮ ਫਿਰ ਕਲੀਅਰ ਹੋਵੇ। ਸੋ ਉਦੋਂ ਤੱਕ ਇਹੀ ਅਪਡੇਟ ਆ ਵੀ ਜ਼ਿਆਦਾ ਬਾਰਿਸ਼ ਦੀ ਕਿਤੇ ਕੋਈ ਸੰਭਾਵਨਾ ਨਹੀਂ ਹੈ, ਬੱਦਲਵਾਈ ਛਾਈ ਰਹੂਗੀ। ਗਰਮੀ ਦਾ ਜਿਹੜਾ ਪ੍ਰਭਾਵ ਆ, ਉਹ ਬਣਿਆ ਰਹੂਗਾ, ਗਰਮੀ ਵੱਧ ਮਹਿਸੂਸ ਹੋਊਗੀ, ਪੁਰੇ ਦੀ ਹਵਾ ਚੱਲੂਗੀ। ਸੋ ਜਿਹੜੇ ਵੀ ਕਿਸਾਨ ਵੀਰਾਂ ਨੇ ਕੋਈ ਫਸਲਬਾੜੀ ਦੇ ਨਾਲ ਸੰਬੰਧਿਤ ਕੋਈ ਕਿੱਤਾ ਕਰਨਾ, ਉਹ ਤੁਸੀਂ ਆਪਦਾ ਇਸ ਹਿਸਾਬ ਨਾਲ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਗਰਮੈਸ਼ ਨਾਲ ਝੋਨੇ ਤੇ ਕਾਲੇ ਤੇਲੇ ਦਾ ਤੇ ਹੋਰ ਜੀਵ ਜੰਤ ਦਾ ਜਿਹੜਾ ਕਾਫੀ ਹਮਲਾ ਹੋ ਜਾਂਦਾ, ਕਿਉਂਕਿ ਜਦੋਂ ਗਰਮੈਸ਼ ਜ਼ਿਆਦਾ ਹੁੰਦੀ ਆ, ਉਦੋਂ ਇਹ ਜੀਵ ਜੰਤੂ ਜ਼ਿਆਦਾ ਪੈਦਾ ਹੁੰਦੇ ਨੇ ਤੇ ਫਿਰ ਫਸਲਾਂ ਦਾ ਨੁਕਸਾਨ ਕਰਦੇ ਨੇ। ਕਿਸਾਨ ਵੀਰ ਆਪਣੀਆਂ ਫਸਲਾਂ ਦਾ ਇਹਨਾਂ ਦਿਨਾਂ ਦੇ ਵਿੱਚ ਆਪਣਾ ਖਿਆਲ ਰੱਖਣ ਤੇ ਜੇ ਕੋਈ ਮੌਸਮ ਦੇ ਵਿੱਚ, ਕਿਉਂਕਿ ਮੌਸਮ ਆ ਇਹ, ਇਹ ਪਲ ਪਲ ਬਦਲਦਾ ਰਹਿੰਦਾ ਤੇ ਕੁਦਰਤ ਦੇ ਹੱਥ ਦੀ ਸਾਰੀ ਖੇਡ ਆ। ਠੀਕ ਆ ਵੀ ਏਜੰਸੀਆਂ ਇਹਦੀਆਂ ਹਵਾਵਾਂ ਨੂੰ ਟਰੈਕ ਕਰਦੀਆਂ ਨੇ, ਸਾਰਾ ਕੁਝ ਕਰਦੀਆਂ ਨੇ, ਉਹ ਆਪਣੇ ਭਲੇ ਵਾਸਤੇ ਕਰਦੀਆਂ ਨੇ, ਪਰ ਮੌਸਮ ਦੇ ਵਿੱਚ ਕਦੋਂ ਕੋਈ ਫੇਰ ਬਦਲ ਹੋ ਜਾਣਾ, ਇਹ ਸਭ ਪਰਮਾਤਮਾ ਦੇ ਹੱਥ ਵੱਸ ਖੇਡ ਆ। ਸੋ ਜੇ ਕੋਈ 19-21 ਮੌਸਮ ਦੇ ਵਿੱਚ ਹੁੰਦੀ ਆ, ਤਾਂ ਆਪ ਦਰਸ਼ਕਾਂ ਦੇ ਨਾਲ ਉਹ ਜਾਣਕਾਰੀ ਸਾਂਝੀ ਕਰ ਦਿੱਤੀ ਜਾਊਗੀ। ਸੋ ਇਹ ਸੀ ਅੱਜ ਦੇ ਮੌਸਮ ਦੀ ਦੋਸਤੋ ਅਪਡੇਟ। ਸੋ ਤੁਸੀਂ ਜੁੜੇ ਰਹੋ ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇ ਨਾਲ। ਰੱਬ ਰਾਖਾ।